ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰੋ ਆਪਣੀਆਂ ਵੀਰੇ ਅੱਜ ਵਾਲੀਆਂ ਵੱਡੀਆਂ ਕਬੂਤਰੀਆਂ ਪਿਓਰ ustad kake kile wale ਕਬੂਤਰਾਂ ਦੇ ਵਿੱਚੋਂ ਜੀ। ਦੋਨੇ ਬਾਈ ਜੀ ਵੱਡੀਆਂ ਫੀਮੇਲ ਕਬੂਤਰੀਆਂ ਨੇ, ਠੀਕ ਹੈ ਜੀ। ਬਹੁਤ ਭਰਾਵਾਂ ਦੀ ਡਿਮਾਂਡ ਸੀਗੀ ਜੀ ਮਾਦੀਆਂ ਦੇ ਵਿੱਚੋਂ। ਤੇ ਆਹ ਬਾਈ ਜੀ ਪਹਿਲੀ ਮਾਦੀ ਆਪਣੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਬਾਈ ਜੀ ਚਿੱਟੀ ਸਫੈਦ, ਠੀਕ ਹੈ ਜੀ, ਪੈਰਾਂ ਦੇ ਵਿੱਚ ਮੌਜ, ਉੱਤੇ ਬਾਈ ਜੀ ਰਿੰਗ ਕਬੂਤਰੀ ਤੇ ਲੱਗੀ ਹੋਈ ਪੱਕੀ। ਤੇ ਆਹ ਸੱਜਣੋ ਆਪਣੀ ਅਗਲੀ ਕਬੂਤਰੀ ਚੈੱਕ ਕਰ ਲਓ ਵੀਰੇ। ਇਹ ਵੀਰੇ ਟੀਰੀ ਆ, ਦੋਨਾਂ ਅੱਖਾਂ ਵਿੱਚ ਖੱਟੇ ਟੀਰ ਪਾਉਂਦੀ ਮੇਰਾ ਭਰਾ, ਚੈੱਕ ਕਰ ਸਕਦੇ ਹੋ। ਪੈਰ ਦੇ ਵਿੱਚ ਇਸ ਮਾਦੀ ਦੇ ਵੀ ਮੇਰਾ ਵੀਰ ਰਿੰਗ ਲੱਗੀ ਹੋਈ ਹੈ ਜੀ। ਪੂਰੀਆਂ ਬਾਈ ਜੀ ਫੁੱਲ ਬਟਾ Full guranted ਨਸਲਦਾਰ ਬਲੱਡ ਲਾਈਨ ਦੇ ਵਿੱਚੋਂ ਮੇਰਾ ਵੀਰ ਜਾਨਵਰ ਨੇ, ਠੀਕ ਹੈ ਜੀ। ਇਹਨਾਂ ਮਾਦੀਆਂ ਦੇ ਬੱਚੇ ਮੇਰਾ ਵੀਰ ਤੁਹਾਡੀ ਆਪ ਦੀ ਸਾਂਭ ਆ ਸੱਜਣੋ, ਜਿੰਨੇ ਮਰਜ਼ੀ ਡਾਲਿਓ। ਇਹਨਾਂ ਕਬੂਤਰੀਆਂ ਦੇ ਬੱਚੇ ਬਾਈ ਜੀ ਫੁੱਲ ਬਟਾ Full guranted ਕਬੂਤਰੀਆਂ ਨੇ, ਠੀਕ ਹੈ ਜੀ। ਔਰ ਬਾਈ ਜੀ ਛੋਟੇ ਤੋਂ ਛੋਟੇ ਪਿੰਡਾਂ ਦੇ ਮੇਰਾ ਭਰਾ ਇਹ ਬਲੱਡ ਖੜਦਾ ਆ, ਇਸ ਗੱਲ ਦਾ ਦਾਅਵਾ ਤੁਹਾਡਾ ਭਰਾ ਕਰਦਾ ਆ ਜੀ, ਕਿਉਂਕਿ ਆਪਾਂ ਬਾਈ ਹਰਾਂ ਦੇ ਕਬੂਤਰ ਉੜਦੇ ਖੁਦ ਵੇਖੇ ਹੋਏ ਨੇ ਮੇਰਾ ਭਰਾ। ਵੀਰੇ ਜਿੱਤ ਹਾਰ ਮੁਕੱਦਰਾਂ ਦੀ, ਜਿੱਥੇ ਕਬੂਤਰ ਛੱਡਦੇ ਉੱਥੇ ਹੀ ਰਹਿੰਦੇ, ਜਾਂਦੇ ਨਹੀਂ, ਠੀਕ ਹੈ ਜੀ। ਚੈੱਕ ਕਰ ਲਓ ਤੁਸੀਂ ਆਪਣੀਆਂ ਇਸ ਮਾਦੀਆਂ ਦੀ ਕੁਆਲਿਟੀ ਤੇ ਬਾਕੀ ਮੇਰਾ ਭਰਾ ਦੱਸਿਓ ਜਰੂਰ ਕਮੈਂਟ ਕਰਕੇ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਦੋਨੇ ਵੱਡੀਆਂ ਕਬੂਤਰੀਆਂ ਇਹ ਕਿੱਦਾਂ ਦੀਆਂ ਲੱਗੀਆਂ ਜੀ। ਆਹ ਮਾਦੀ ਆਪਣੇ ਪੈਰਾਂ ਦੇ ਵਿੱਚ ਮੌਜ ਚੈੱਕ ਕਰੋ, ਦੇਖੋ ਮੇਰਾ ਭਰਾ ਗੜ ਗੜ ਲੰਮੀ ਮੇਰਾ ਭਰਾ ਮੌਜ ਆ ਇਸ ਕਬੂਤਰੀ ਦੇ। ਤੇ ਆਹ ਬਾਈ ਜੀ ਆਪਣੀ ਮਗਰ ਵਾਲੀ ਕਬੂਤਰੀ, ਦੋਨੇ ਬਾਈ ਜੀ ਪਿਓਰ ustad kake ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀਆਂ ਕਬੂਤਰੀਆਂ ਨੇ। ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ ਬਾਈ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਆ ਇਹਨਾਂ ਮਾਦੀਆਂ ਦਾ, ਠੀਕ ਹੈ ਜੀ। ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀਆਂ ਹੁਣ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਐਨੀ ਟਾਈਮ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ। ਰਹੀ ਗੱਲ ਪ੍ਰਾਈਸ ਦੀ, ਮੇਰਾ ਵੀ ਤੇਈ ਸੌ ਰੁਪਇਆ ਪ੍ਰਾਈਸ ਆ ਇਹਨਾਂ ਮਾਦੀਆਂ ਦਾ ਮੇਰਾ ਭਰਾ, ਠੀਕ ਆ। ਉਹ ਆਪਾਂ ਵਿੱਚ ਹੀ ਮੈਂਸ਼ਨ ਕਰ ਦਿੱਤਾ ਆ, ਹੁਣ ਕੋਈ ਭਰਾ ਫੋਨ ਲਾ ਕੇ ਪ੍ਰਾਈਸ ਕਨਫਰਮ ਨਾ ਕਰੇ ਮੇਰਾ ਵੀਰ, ਠੀਕ ਹੈ ਜੀ। ਕੁਆਲਿਟੀ ਤੁਹਾਡੇ ਸਾਹਮਣੇ ਬਾਈ ਜੀ, ਤੇਈ ਸੌ ਰੁਪਇਆ ਇਹਨਾਂ ਮਾਦੀਆਂ ਦੇ ਅੱਗੇ ਕੁਛ ਵੀ ਨਹੀਂ ਮੇਰਾ ਵੀਰ, ਠੀਕ ਹੈ। ਨਹੀਂ ਤਾਂ ਤੁਹਾਨੂੰ ਪਤਾ ਇਹੋ ਜਿਹੇ ਕਬੂਤਰ ਲੋਕੀ ਕਿਸ ਰੇਟ ਦੇ ਵਿੱਚ ਸੇਲ ਕਰਦੇ ਆ। ਚੈੱਕ ਕਰ ਸਕਦੇ ਹੋ ਤੁਸੀਂ ਆਪਣੀਆਂ ਇਹਨਾਂ ਕਬੂਤਰੀਆਂ ਨੂੰ, ਦੇਖੋ ਜੀ ਕੱਦ ਕਾਠ ਇਹਨਾਂ ਕਬੂਤਰੀਆਂ ਦਾ, ਸ਼ਕਲ ਅਕਲ ਰੰਗ ਰੂਪ ਰੱਬ ਨੇ ਇਹਨਾਂ ਨੂੰ ਕਿੰਨਾ ਦਿੱਤਾ ਆ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਕਿੱਦਾਂ ਦੀਆਂ ਲੱਗੀਆਂ ਆਪਣੀਆਂ ਅੱਜ ਵਾਲੀਆਂ ਤੁਹਾਨੂੰ ਵੱਡੀਆਂ ਕਬੂਤਰੀਆਂ। ਹਾਂਜੀ ਵੀ ਸੱਜਣੋ, ਚੈੱਕ ਕਰੋ ਮੇਰਾ ਭਰਾ ਆਪਣੀ ਸਭ ਤੋਂ ਪਹਿਲੀ ਕਬੂਤਰੀ, ਠੀਕ ਹੈ ਜੀ। ustad kake ਵਾਲੇ ਕਬੂਤਰਾਂ ਵਿੱਚੋਂ ਚਿੱਟੇ ਸਫੈਦ ਸ਼ਾਹ ਨਿੱਕਾ ਜਿਹਾ ਵਜੂਦ ਆ ਜੀ ਕਬੂਤਰੀ ਦਾ, ਨਿੱਕੀ ਜਿਹੀ ਨੋਕ, ਬਿਲਕੁਲ ਟੇਪਰ ਦੇ ਵਿੱਚ ਸਿਰ, ਸੰਧੂਰੀ ਨੋਕ, ਸੰਧੂਰੀ ਪਲਕਾਂ ਬਾਈ ਜੀ, ਸ਼ਾਹ ਕਾਲੀਆਂ ਦੀ ਆਪਣੀ ਇਹ ਕਬੂਤਰੀ, ਪੈਰਾਂ ਉੱਤੇ ਬਾਈ ਜੀ ਘੜਮੀ ਮੌਜ, ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਆ, ਠੀਕ ਹੈ ਜੀ। ਤੁਹਾਨੂੰ ਮੇਰਾ ਭਰਾ ਕਬੂਤਰੀ ਦਾ ਪੱਲਾ ਵਿਖਾਵਾਂਗਾ ਤੇ ਬਾਈ ਜੀ ਪਹਿਲੀਆਂ ਤਿੰਨ ਕੰਨੀਆਂ ਤੁਸੀਂ ਗੌਰ ਕਰ ਲਿਓ, ਤੁਹਾਨੂੰ ਆਪ ਹੀ ਜੱਜਮੈਂਟ ਹੋ ਜਾਏਗੀ ਕਿ ਹਾਂ ਬਈ ਇਸ ਕਬੂਤਰੀ ਦੇ ਵਿੱਚ ਕੀ ਗੱਲਬਾਤ ਹੈਗੀ ਆ। ਬਾਈ ਜੀ ਬੱਚੇ ਐਡੇ ਕੁ ਸੁੱਚੇ ਪੈਰਾਂ ਦੇ ਨਾ ਇਹਨਾਂ ਦੇ, ਜਿੱਥੇ ਮਰਜ਼ੀ ਛੱਡ ਦਿਓ ਮੇਰਾ ਭਰਾ, ਗੇਮ ਵੀ ਪੂਰੀ ਮੰਨਦੇ ਔਰ ਬਾਈ ਜੀ ਉੜਦੇ ਵੀ ਪੂਰਾ ਖੜ ਕੇ ਆ, ਜੇ ਸਹੀ ਚੰਗੇ ਬੰਦੇ ਦੇ ਕੋਲ ਗਏ ਹੋਣ। ਅਣਜਾਣ ਬੰਦੇ ਦਾ ਮੈਂ ਕੁਛ ਕਹਿ ਨਹੀਂ ਸਕਦਾ ਮੇਰਾ ਭਰਾ, ਠੀਕ ਹੈ ਜੀ। ਜਿਹੜਾ ਸਹੀ ਥੋੜ੍ਹੀ ਬਹੁਤ ਨੌਲੇਜ ਰੱਖਦਾ ਕਬੂਤਰਬਾਜ਼, ਉਹੀ ਬੰਦਾ ਆਪਣੇ ਨਾਲ ਕਾਲ ਕਰੇ ਜਿਹਨੂੰ ਥੋੜ੍ਹੀ ਬਹੁਤ ਸਮਝ ਹੋਵੇ ਕਬੂਤਰ ਡਾਊਨ ਕਰਨ ਦੀ ਮੇਰਾ ਵੀਰ।
ਠੀਕ ਹੈ। ਅਣਜਾਣ ਬੰਦਾ ਤਾਂ ਮੇਰਾ ਭਰਾ ਚਾਹੇ ਦਸ ਹਜ਼ਾਰ ਦਾ ਜੋੜਾ ਲਿਆਵੇ, ਉਹਦੇ ਵਾਸਤੇ ਉਹ ਵੀ ਮਿੱਟੀ ਆ ਮੇਰਾ ਵੀਰ। ਆਹ ਲਓ ਜੀ, ਆਹ ਸੱਜਣੋ ਪਹਿਲੀਆਂ ਤਿੰਨ ਕੰਨੀਆਂ ਤੇ ਗੌਰ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀ ਕਬੂਤਰੀ ਵਿੱਚ ਕੀ ਗੱਲਬਾਤ ਆ। ਬਾਕੀ ਮੇਰਾ ਭਰਾ ਮੁਕੰਮਲ ਪੱਲੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਭਰਾ, ਠੀਕ ਹੈ। ਹੁਣ ਤੁਹਾਨੂੰ ਪੂਛ ਵਿਖਾਉਣਾ, ਆਹ ਲਓ ਜੀ, ਤੁਹਾਨੂੰ ਪਤਾ ਲੱਗ ਜਾਏਗਾ ਕਬੂਤਰੀ ਪੂਛ ਬੰਦ ਰੱਖਦੀ ਜਾਂ ਖੁੱਲ੍ਹੀ ਰੱਖਦੀ, ਮੈਨੂੰ ਕਹਿਣ ਦੀ ਲੋੜ ਨਹੀਂ ਮੇਰਾ ਭਰਾ। ਦੇਖੋ ਜੀ ਬਕਾਇਦਾ ਹਿਲਾ ਕੇ ਵਿਖਾਈ ਦੀ ਆਪਾਂ ਪੂਛ, ਠੀਕ ਹੈ ਜੀ, ਬਿਲਕੁਲ ਬੱਤੀ ਪੂਛ ਰੱਖਦੇ ਯਾਰ, ਮੈਨੂੰ ਪਰਸਨਲ ਤੌਰ ਤੇ ਜਾਨਵਰ ਆਹ ਪਸੰਦ ਆਉਂਦੇ ਆ। ਤੇ ਆਹ ਸੱਜਣੋ ਆਪਣਾ ਅਗਲਾ ਪੱਲਾ ਜੀ ਚੈੱਕ ਕਰ ਲਓ ਮੇਰਾ ਵੀਰ। ਦੇਖੋ ਜੀ, ਠਹਿਰ ਜਾ ਠਹਿਰ ਜਾ, ਕੀ ਹੁੰਦਾ। ਆਹ ਲਓ ਜੀ, ਆਹ ਚੈੱਕ ਕਰੋ ਮੇਰਾ ਭਰਾ ਪੱਲੇ ਦੀ ਕੁਆਲਿਟੀ ਦੇਖੋ ਸੱਜਣੋ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਆਹ ਲਓ ਜੀ, ਬਿਲਕੁਲ ਬਾਈ ਜੀ ਸਾਫ ਸੁਥਰੇ ਕਬੂਤਰ ਨੇ, ਆਪਾਂ ਉਹੋ ਜਿਹੇ ਕਬੂਤਰ ਲਿਆਈ ਦੇ ਨੀਗੇ ਯਾਰ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਪੈਰਾਂ ਦੇ ਵਿੱਚ ਮੇਰਾ ਭਰਾ ਇਹਦੇ ਮੌਜ ਆ ਜੀ, ਦੇਖੋ ਮੌਜ ਕਬੂਤਰੀ ਦੇ। ਇਹ ਆ ਲਓ ਜੀ, ਦੇਖੋ ਮੇਰਾ ਭਰਾ, ਠੀਕ ਆ। ਪੈਰ ਦੇ ਵਿੱਚ ਮੇਰਾ ਵੀ ਇੱਧਰ ਰਿੰਗ ਲੱਗੀ ਹੋਈ, ਨਾਮ ਤੇ ਫੋਨ ਨੰਬਰ ਲੱਗਿਆ ਹੋਇਆ ਮੇਰਾ ਭਰਾ, ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ ਕਿੱਡੀ ਕਿੱਡੀ ਲੰਮੀ ਮੌਜ ਆ ਕਬੂਤਰੀ ਦੇ। ਇਹ ਆ ਲਓ ਜੀ, ਆਹ ਸੱਜਣੋ ਆਪਣੀ ਸੀਗੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਟੀਰੀ ਕਬੂਤਰੀ ਦਾ ਸ਼ੌਂਕ ਕਰਾਉਣਾ ਹੈ ਮੇਰਾ ਭਰਾ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ ਤੇ ਕਮੈਂਟ ਮੇਰਾ ਵੀਰ ਲਾਜ਼ਮੀ ਕਰਕੇ ਜਾਇਓ, ਠੀਕ ਹੈ। ਹਾਂਜੀ ਬਾਈ ਜੀ, ਆਹ ਆਪਣੀ ਨੈਕਸਟ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ ਜੀ, ਠੀਕ ਹੈ ਜੀ। ਇੱਕੋ ਝੋਲੀ ਦੀਆਂ ਮੇਰਾ ਭਰਾ ਦੋਨੇ ਵੱਡੀਆਂ ਕਬੂਤਰੀਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ ਇਹਨਾਂ ਦੀ ਕੁਆਲਿਟੀ, ਠੀਕ ਹੈ ਜੀ। ਇਹਦੇ ਬਾਈ ਜੀ ਖੱਟੇ ਟੀਰ ਪੈਂਦੇ ਕਬੂਤਰੀ ਦੇ, ਚੈੱਕ ਕਰ ਲਓ ਜੀ, ਗੁਲਾਬੀ ਨੋਕ, ਗੁਲਾਬੀ ਪਲਕਾਂ, ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਡੀ ਸਟਰਕਚਰ ਚੈੱਕ ਕਰ ਲਓ, ਹਿੱਕਾਂ ਚੌੜੀਆਂ, ਪਿੱਛੋਂ ਜਮਾਂ ਐਨ ਬੰਦ ਜੀਆਂ ਆਪਣੀਆਂ ਇਹ ਕਬੂਤਰੀਆਂ ਨੇ ਮੇਰਾ ਵੀਰੋ। ਦੇਖੋ ਜੀ ਕਿੰਨਾ ਸੋਹਣਾ ਰੰਗ ਰੂਪ, ਸ਼ਕਲ ਅਕਲ ਦੋਵਾਂ ਮਾਦੀਆਂ ਦੇ ਇੱਕੋ ਜਿਹਾ ਮੇਰਾ ਭਰਾ, ਬਸ ਉਹਦੇ ਮੌਜ ਆ, ਇਹਦੇ ਮੌਜ ਹੈ ਨਹੀਂ ਮੇਰਾ ਵੀਰ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਆਹ ਚੈੱਕ ਕਰ ਲਓ ਮੇਰਾ ਭਰਾ। ਦੇਖੋ ਜੀ ਆਮ ਕਬੂਤਰ ਜੂਆਂ ਨਾਲ ਭਰੇ ਹੁੰਦੇ ਆ, ਆਹ ਚੈੱਕ ਕਰ ਲਓ, ਬਿਲਕੁਲ ਸਾਫ ਸੁਥਰੇ ਕਬੂਤਰ ਨੇ। ਤੁਹਾਨੂੰ ਮੈਂ ਪੂਛ ਵੀ ਵਿਖਾਉਣਾ ਜੀ, ਇਹ ਆ ਲਓ ਜੀ ਚੈੱਕ ਕਰ ਲਓ ਮੇਰਾ ਭਰਾ, ਤੁਹਾਨੂੰ ਇੱਕ ਜੂੰ ਨਹੀਂ ਲੱਭੇਗੀ ਕਬੂਤਰਾਂ ਦੇ ਵੀਰੇ। ਇੱਥੋਂ ਪਤਾ ਲੱਗ ਜਾਂਦਾ ਬੰਦੇ ਦੀ ਸੰਭਾਈ ਕਿੰਨੀ ਆ, ਠੀਕ ਹੈ ਜੀ। ਨਹੀਂ ਤਾਂ ਤੁਸੀਂ ਖੁੱਡੇ 'ਚ ਵੜ ਕੇ ਵੇਖ ਲਿਓ, ਹਰ ਬੰਦੇ ਦੇ ਮੰਨ ਕੇ ਚਲੋ ਕਬੂਤਰਾਂ ਪੂੰਝੇ ਵਿੱਚ ਜੂਆਂ ਹੁੰਦੀਆਂ ਹੀ ਹੁੰਦੀਆਂ ਨੇ, ਪਰ ਆਹ ਕਬੂਤਰ ਤੁਹਾਡੇ ਸਾਹਮਣੇ ਤੁਹਾਨੂੰ ਆਪਾਂ ਸ਼ਰੇਆਮ ਲਾਈਵ ਚੈੱਕ ਕਰਵਾਈ ਆ ਜੀ, ਠੀਕ ਹੈ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਝਿਜਕ ਹੋ ਕੇ ਮੇਰਾ ਭਰਾ ਖੁੱਡਿਆਂ ਦਾ ਤੁਸੀਂ ਐਡ ਕਰੋ, ਠੀਕ ਹੈ ਜੀ। ਰੱਬ ਦਾ ਨਾਂ ਲੈ ਕੇ ਛੱਡ ਦਿਓ ਮੇਰਾ ਭਰਾ, ਕੁਛ ਨਹੀਂ ਹੁੰਦਾ ਯਾਰ, ਚੈੱਕ ਕਰ ਲਓ, ਠੀਕ ਹੈ। ਬਾਕੀ ਤੁਹਾਨੂੰ ਪਤਾ ਇਹ ਹਵਾ ਹੀ ਹੁੰਦੀ ਮੇਰਾ ਵੀਰ, ਹਨਾ। ਆਹ ਚੈੱਕ ਕਰ ਲਓ ਮੇਰਾ ਭਰਾ, ਦੇਖੋ ਸੱਜਣੋ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਪੱਲਿਆਂ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਫਰਾਂ ਦੀ ਬਣਾਵਟ ਕਿਵੇਂ ਜਾਂਦੀ ਹੈ ਕਬੂਤਰੀ ਦੇ, ਦੇਖੋ ਲਾਸਟ ਵਾਲੀ ਕੰਨੀ ਆ ਰਹੀ ਹੈ। ਤੁਸੀਂ ਮੁਕੰਮਲ ਪੱਲੇ ਦਾ ਮੇਰਾ ਭਰਾ ਵਜੂਦ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਵੀਰੇ। ਆਂਡੇ ਬੱਚੇ ਧਰਦੀਆਂ ਹੋਈਆਂ ਕਬੂਤਰੀਆਂ ਨੇ, ਠੀਕ ਹੈ ਜੀ। ਬਿਲਕੁਲ ਸੱਜਣੋ ਪੂਛ ਹੀ ਕੰਨੀਆਂ ਜਦ ਕਿ ਲਾਸਟ ਵਾਲੀ ਕੰਨੀ ਆ ਰਹੀ ਹੈ ਕਬੂਤਰੀ ਦੇ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ ਨੌਂਦਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰ ਆ, ਠੀਕ ਹੈ ਜੀ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਮੇਰਾ ਭਰਾ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ।
ਔਰ ਬਾਈ ਜੀ ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਹੈ। ਨਾਮ ਫੋਨ ਨੰਬਰ ਲੱਗਿਆ ਵਾ ਰਿੰਗ ਦੇ ਉੱਤੇ। ਆ ਲਓ ਜੀ, ਆਹ ਬਾਈ ਜੀ ਆਪਣੀ ਸੀਗੀ ਮੁਕੰਮਲ ਕਬੂਤਰੀ, ਠੀਕ ਹੈ ਮੇਰਾ ਭਰਾ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਇਓ, ਠੀਕ ਹੈ। ਤੁਹਾਨੂੰ ਮੈਂ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਦਾ ਸੱਜਣੋ ਸ਼ੌਂਕ ਕਰਾਇਆ, ਤੇ ਉਮੀਦ ਕਰਦਾ ਵੀਰ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਊਗੀ। ਤੇ ਪ੍ਰਾਈਜ਼ ਵੀ ਬਾਈ ਜੀ ਇਹਨਾਂ ਦਾ ਮੈਂ ਮੈਂਸ਼ਨ ਕਰ ਦਿੱਤਾ ਮੇਰਾ ਭਰਾ, ਜਿੰਨੀਆਂ ਮਰਜ਼ੀ ਡਾਲ ਗਿਓ ਵੀਰੇ ਤੁਸੀਂ। ਇਹਨਾਂ ਕਬੂਤਰੀਆਂ ਦੇ ਬੱਚੇ ਆਂਡੇ ਬੱਚੇ ਧਰਦੀਆਂ ਹੋਈਆਂ ਕਬੂਤਰੀਆਂ ਨੇ, ਫੁੱਲ ਵੈਕਸੀਨੇਟ ਹੋਈਆਂ ਵੀਆਂ ਕਬੂਤਰੀਆਂ ਨੇ ਮੇਰਾ ਵੀਰ। ਬੇਝਿਜਕ ਹੋ ਕੇ ਮੇਰਾ ਭਰਾ ਤੁਸੀਂ ਇਹਨਾਂ ਨੂੰ ਆਪਣੇ ਖੁੱਡੇ ਅੰਦਰ ਐਡ ਕਰ ਸਕਦੇ ਹੋ, ਕੋਈ ਜੂੰ ਨਹੀਂ, ਕੋਈ ਭਿਣਖੀ ਨਹੀਂ, ਠੀਕ ਹੈ ਜੀ। ਚੰਗੀ ਤਰ੍ਹਾਂ ਤੁਹਾਨੂੰ ਮੈਂ ਪਰ ਪੱਲਿਆਂ ਦਾ, ਅੱਖਾਂ ਦਾ ਸ਼ੌਂਕ ਕਰਾਇਆ, ਨਹੀਂ ਤਾਂ ਆਮ ਤੁਸੀਂ ਲੋਕਾਂ ਦੇ ਕਬੂਤਰ ਵੇਖੇ ਮੇਰਾ ਭਰਾ, ਗਰੰਟੀਆਂ ਅਗਲੇ ਬਹੁਤ ਦੇ ਦਿੰਦੇ ਆ, ਪਰ ਜਾਨਵਰ ਅੰਦਰ ਸਾਫ਼ ਸਫਾਈ ਨਹੀਂ ਹੁੰਦੀ ਮੇਰਾ ਵੀਰ, ਠੀਕ ਹੈ। ਉੱਡਣ ਉਡਾਉਣ ਦੀ ਗੱਲ ਵੀਰੇ ਬਾਅਦ ਦੇ ਵਿੱਚ ਆ, ਪਹਿਲਾਂ ਜਾਨਵਰ ਤੰਦਰੁਸਤ ਹੋਏਗਾ, ਠੀਕ ਹੈ, ਕਬੂਤਰ ਤੁਹਾਡੇ ਸੇਫ ਹੋਣਗੇ, ਉੱਡਣ ਦੀ ਗੱਲ ਤਾਂ ਬਾਅਦ ਦੇ ਵਿੱਚ ਆ। ਹੋਰ ਉੱਥੇ ਆ ਕੇ ਅਗਲੇ ਦਾ ਵੀ ਨੁਕਸਾਨ ਹੋਣ ਵੀਰੇ, ਉਹਦੇ ਵਿੱਚ ਸਾਨੂੰ ਕੋਈ ਸਵਾਦ ਨਹੀਂ ਆਉਂਦਾ, ਠੀਕ ਹੈ ਜੀ। ਆਪਣਾ ਵੀਰੇ ਟੀਕਾ ਲਿਆ ਕੇ ਰੱਖਿਆ ਹੋਇਆ ਸਾਰੇ ਕਬੂਤਰਾਂ ਨੂੰ ਮੇਰਾ ਵੀਰ, ਵੈਕਸੀਨ ਕਰਕੇ ਆਪਾਂ ਫੇਰ ਹੀ ਗਾਂਹ ਪਾਰਸਲ ਕਰੀਦਾ ਮੇਰਾ ਭਰਾ, ਠੀਕ ਹੈ। ਚਲੋ ਵੀਰੇ, ਜੇ ਇੱਕ ਅੱਧੇ ਜੋੜੇ ਦੇ ਪੈਸੇ ਆਪਾਂ ਵੈਕਸੀਨ ਉੱਤੇ ਖਰਚ ਕਰ ਦਈਏ, ਉਹਦੇ ਨਾਲ ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ, ਠੀਕ ਹੈ ਜੀ। ਜੇ ਕੁਛ ਪੈਸਿਆਂ ਦੇ ਖਾਤਰ ਮੰਨ ਕੇ ਚਲੋ ਕਿਸੇ ਕਬੂਤਰ ਦੀ ਜਾਨ ਬਚਦੀ ਆ, ਲੋਕਾਂ ਦਾ ਸ਼ੌਂਕ ਬਚਦਾ, ਸਾਨੂੰ ਉਹ ਚੀਜ਼ ਚੰਗੀ ਲੱਗਦੀ ਮੇਰਾ ਵੀਰ, ਠੀਕ ਹੈ। ਸਾਡੀ ਆਦਤ ਆ ਮੇਰਾ ਭਰਾ ਲੋਕਾਂ ਦਾ ਸ਼ੌਂਕ ਵਧਾਉਣਾ, ਨਾ ਕਿ ਇਸ ਸ਼ੌਂਕ ਨੂੰ ਘੱਟ ਕਰਨਾ ਤੇ ਲੁੱਟਣਾ, ਠੀਕ ਹੈ। ਤੇ ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਤਾਂ ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ।